ਮਿਉਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ ਦੇ ਵੱਲੋਂ ਅੱਜ ਖਰੜ 'ਚ ਨਗਰ ਕੌਂਸਲ ਦੇ ਮੁਲਾਜ਼ਮਾਂ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਹੈ। ਕੀ ਮੀਟਿੰਗ ਕੀਤੀ ਗਈ ਹੈ, ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਮੀਟਿੰਗ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਉਸ ਮੀਟਿੰਗ ਦੀਆਂ ਲਾਈਵ ਤਸਵੀਰਾਂ। ਪ੍ਰਧਾਨ ਕੀ ਕਹਿੰਦੇ ਨੇ, ਕੀ ਉਹਨਾਂ ਦੀ ਮੰਗ ਹੈ, ਕਿਉਂ ਇਹ ਮੀਟਿੰਗ ਰੱਖੀ ਗਈ ਹੈ, ਆਓ ਤੁਹਾਨੂੰ ਦਿਖਾਉਂਦੇ ਹਾਂ।
ਹਲਕਾ ਇੰਚਾਰਜ ਵਾਲੀ ਗੱਲ ਹਲਕਾ ਇੰਚਾਰਜ ਵਾਲੀ ਗੱਲ ਇਹ ਹੈ ਵੀ ਸਰਕਾਰ ਕੋਲੇ ਪਹੁੰਚਦਾ ਹੋਣਾ ਚਾਹੀਦਾ, ਕਿਵੇਂ ਪਹੁੰਚੇ, ਠੀਕ ਹੈ। ਹੁਣ ਮੈਂ ਪਿੱਛੇ ਹੀ ਅ, ਆਪਣੇ ਰੀਜਨ ਦੀ ਮੀਟਿੰਗ ਕਿੰਨੀ ਸੀ, ਸੋਲਾਂ ਤਰੀਕ, ਸੋਲਾਂ ਤਰੀਕ ਨੂੰ ਅਸੀਂ ਏਡੀਸੀ ਦੇ ਰਾਹੀਂ ਡਾਇਰੈਕਟਰ ਨੂੰ ਭੇਜਿਆ।
ਆਜੋ ਜੀ, ਚਲੋ ਆਜੋ ਪ੍ਰਧਾਨ ਜੀ।
ਇਸ ਤੋਂ ਬਾਅਦ ਜਿਹੜੀ ਮੈਂ ਗੱਲ ਕਰ ਰਿਹਾ ਸੀ।
ਅਸੀਂ ਲਗਾਤਾਰ ਕਾਫੀ ਲੰਮੇ ਸਮੇਂ ਤੋਂ, ਜਦ ਤੋਂ ਇਹ ਸਰਕਾਰ ਬਣੀ ਆ, ਆਪ ਸਰਕਾਰ, ਉਸ ਸਮੇਂ ਤੋਂ ਮਿਉਸਪਲ ਮੁਲਾਜ਼ਮ ਐਕਸ਼ਨ ਕਮੇਟੀ, ਰਮੇਸ਼ ਜੀ ਸਾਡੇ ਕਨਵੀਨਰ ਨੇ, ਜਿਨ੍ਹਾਂ ਦੇ ਕਰਕੇ ਅਸੀਂ ਇਹ ਲਗਾਤਾਰ ਲਗਾਤਾਰ ਮੀਟਿੰਗਾਂ ਕਰਦੇ ਆ ਰਹੇ ਹਾਂ। ਲੇਕਿਨ ਇਹ ਸਰਕਾਰ ਨੇ ਅੱਜ ਤੱਕ ਕਿਸੇ ਦੀ ਕੋਈ ਗੱਲ ਨਹੀਂ ਸੁਣੀ, ਜਿਹਦੇ ਖਿਲਾਫ ਅਸੀਂ ਛੇ ਜੁਲਾਈ ਨੂੰ ਜਲੰਧਰ ਵਿਖੇ ਜਿਮਨੀ ਚੋਣ ਗਏ, ਉੱਥੇ ਵੀ ਸਾਨੂੰ ਇਹਨੇ ਕਹਿਤਾ ਮੀਟਿੰਗ ਕਰਾਂਗੇ, ਨਹੀਂ ਕੀਤੀ। ਉਸ ਤੋਂ ਉਪਰੰਤ ਲਗਾਤਾਰ ਮੀਟਿੰਗਾਂ ਬਾਰੇ ਚਿੱਠੀਆਂ ਕੱਢੀ ਜਾਂਦੇ ਆ, ਪਰ ਸਮੇਂ ਤੇ ਆ ਕੇ ਮੁੱਕਰੀ ਜਾ ਰਹੇ ਨੇ। ਸੋ ਉਹਦੇ ਖਿਲਾਫ ਅਸੀਂ ਅੱਜ ਖਰੜ ਵਿਖੇ ਆਪਣੇ ਸਾਰੇ ਮੁਲਾਜ਼ਮ ਇਕੱਠੇ ਹੋਏ ਆ, ਜਿਹਦੇ ਵਿੱਚ ਆਪਾਂ ਸਖਤ ਫੈਸਲਾ ਲੈਣਾ ਕਿ ਇਹ ਸਰਕਾਰ ਨੂੰ ਆਉਂਦਾ ਕੁਝ ਨਹੀਂ, ਇਹ ਸਰਕਾਰ ਨੂੰ ਪਤਾ ਕੁਝ ਨਹੀਂ। ਇਸ ਲਈ ਅਸੀਂ ਸੱਤ ਅੱਠ ਨੌਂ ਸੱਤ ਅੱਠ ਨੌਂ ਅਕਤੂਬਰ ਅਸੀਂ ਤਿੰਨ ਦਿਨ ਘੜਾ ਭੰਨ ਮੁਜ਼ਾਹਰੇ ਪੂਰੇ ਪੰਜਾਬ 'ਚ ਕਰ ਰਹੇ ਹਾਂ। ਉਸ ਤੋਂ ਉਪਰੰਤ ਅਸੀਂ ਅਗਲੀ ਮੀਟਿੰਗ ਐਕਸ਼ਨ ਕਮੇਟੀ ਦੀ ਕਰਾਂਗੇ, ਜਿਹਦੇ ਵਿੱਚ ਇਹ ਤੋਂ ਵੀ ਤਿੱਖੇ ਘੋਲ ਦੀ ਤਿਆਰੀ ਕੀਤੀ ਜਾਊਗੀ।
ਤੁਹਾਡੀਆਂ ਮੰਗਾਂ ਕੀ ਕੀ ਹੈ ਜੀ? ਕਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਕਰ ਰਹੇ ਹੋ?
ਮੇਨ ਸਾਡੀਆਂ ਮੰਗਾਂ ਜੀ ਕਿ ਜਿਹੜੇ ਆਊਟਸੋਰਸ ਲੱਗੇ ਹੋਏ ਉਹਨਾਂ ਨੂੰ ਇਨਸੋਰਸ ਕੀਤਾ ਜਾਵੇ, ਜਿਹੜੇ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ, ਕੱਚੇ ਮੁਲਾਜ਼ਮ ਪੱਕੇ ਕੀਤੇ ਜਾਣ, ਆਪਣੇ ਜਿਹੜੇ ਸਾਡੇ ਮਾਲੀ ਆ, ਚੌਕੀਦਾਰ ਆ, ਡਾਟਾ ਐਂਟਰੀ ਆਪਰੇਟਰ ਆ, ਟਿਊਬਵੈੱਲ ਆਪਰੇਟਰ ਆ, ਉਹ ਸਾਰੇ ਪੱਕੇ ਕੀਤੇ ਜਾਣ। ਲੇਕਿਨ ਇਹ ਸਰਕਾਰ ਆਪ ਇੱਥੇ ਰੱਖ ਕੇ ਬੰਦੇ ਕਮੇਟੀਆਂ 'ਚ ਭੇਜੀ ਜਾ ਰਹੀ ਆ। ਉਹਨਾਂ ਦੇ ਕੋਲ ਕੁਝ ਵੀ ਨਹੀਂ, ਡਰਾਈਵਰ ਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਫਾਇਰਮੈਨ ਨੂੰ ਕੁਝ ਪਤਾ ਨਹੀਂ, ਕੇਸ ਬਣੇ ਹੋ ਆ ਉਹਨਾਂ ਲੋਕਾਂ ਤੇ ਜਿਹੜੇ ਲੋਕ ਇਹ ਭੇਜ ਰਹੇ ਆ। ਔਰ ਜਿਹੜੇ ਕੈਟੇਗਰੀ ਕਰੈਕਟਰ ਵੈਰੀਫਿਕੇਸ਼ਨ ਹੁੰਦੀ ਆ, ਉਸ ਵੇਲੇ ਉਹ ਲੋਕ ਜਿਹੜੇ ਆ ਨੌਕਰੀ ਤੋਂ ਨਿਕਲ ਜਾਂਦੇ। ਸੋ ਇਸ ਕਰਕੇ ਇਹਦੇ ਲਈ ਆਪਾਂ ਸਖਤ ਤੋਂ ਸਖਤ ਫੈਸਲਾ ਲੈ ਰਹੇ ਆ, ਪਹਿਲਾਂ ਵੀ ਲਏ ਆ, ਹੁਣ ਹੋਰ ਵੀ ਲੈ ਰਹੇ ਆ।
ਅੱਜ ਦੀ ਜੋ ਮੀਟਿੰਗ ਕੀਤੀ ਜਾ ਰਹੀ ਹੈ, ਇਹਦੇ ਵਿੱਚ ਮੈਂ ਆਪ ਜੀ ਨੂੰ ਕਹਿਣਾ ਚਾਹੂੰਗਾ ਕਿ ਪੰਜਾਬ ਸਰਕਾਰ ਲੰਮੇ ਸਮੇਂ ਤੋਂ ਪੰਜਾਬ ਸਰਕਾਰ ਲੰਮੇ ਸਮੇਂ ਤੋਂ ਮੁਲਾਜ਼ਮਾਂ ਦੇ ਨਾਲ ਧੱਕਾ ਕਰਦੀ ਆ ਰਹੀ ਹੈ। ਨਾ ਤਾਂ ਉਹਦੀ ਗੱਲ ਸੁਣਨ ਨੂੰ ਤਿਆਰ ਹੈ, ਮੀਟਿੰਗਾਂ ਤੇ ਮੀਟਿੰਗਾਂ ਦੇ ਕੇ ਮੀਟਿੰਗਾਂ ਨੂੰ ਅੱਗੇ ਡੰਗ ਟਪਾਊ ਸਮਾਂ ਜਿਵੇਂ ਕੀਤਾ ਜਾ ਰਿਹਾ ਸਾਡੇ ਨਾਲ। ਸਾਡੀਆਂ ਜਿਹੜੀਆਂ ਮੰਗਾਂ ਨੇ, ਜਿਸ ਤਰ੍ਹਾਂ ਕਿ ਕੱਚੇ ਮੁਲਾਜ਼ਮ ਪੱਕੇ ਕਰੋ, ਪੁਰਾਣੀ ਪੈਨਸ਼ਨ ਬਹਾਲ ਕਰੋ, ਇਕੱਤੀ ਬਾਰਾਂ ਦੋ ਹਜ਼ਾਰ ਗਿਆਰਾਂ ਵਾਲੇ ਸਾਥੀਆਂ ਦੀ ਪੈਨਸ਼ਨ ਲਗਾਈ ਜਾਵੇ, ਹੋਰ ਬਥੇਰੀਆਂ ਸਾਡੀਆਂ ਮੰਗਾਂ ਨੇ ਜਿਨ੍ਹਾਂ ਦੇ ਉੱਤੇ ਅਸੀਂ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ, ਜਿੱਦਾਂ ਕਿ ਅੱਜ ਮਿੱਥਿਆ ਗਿਆ ਸੱਤ, ਅੱਠ, ਨੌ ਅਕਤੂਬਰ ਨੂੰ ਅਸੀਂ ਪੂਰੇ ਪੰਜਾਬ ਦੇ ਵਿੱਚ ਘੜਾ ਭੰਨ ਮੁਜ਼ਾਹਰੇ ਕਰਨ ਜਾ ਰਹੇ ਹਾਂ। ਜੇਕਰ ਸਰਕਾਰ ਨੂੰ ਸਾਡੇ ਸਾਡੇ ਨਾਲ ਬੁਲਾ ਕੇ ਸਾਡੇ ਨਾਲ ਕੋਈ ਗੱਲਬਾਤ ਕਰਦੀ ਹੈ ਤਾਂ ਠੀਕ ਹੈ, ਨਹੀਂ ਤਾਂ ਤੁਰੰਤ ਉਸ ਤੋਂ ਬਾਅਦ ਅਸੀਂ ਮਿਉਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ ਦੀ ਮੀਟਿੰਗ ਬੁਲਾ ਕੇ ਅਸੀਂ ਫਿਰ ਅਗਲੇ ਸੰਘਰਸ਼ ਦੀ ਜਿਹੜੀ ਉਹ ਤਿਆਰੀ ਕਰਾਂਗੇ ਤੇ ਪੰਜਾਬ ਸਰਕਾਰ ਦੇ ਖਿਲਾਫ ਲੜਾਈ ਲੜਾਂਗੇ।
ਤਿੰਨ ਦਿਨ ਹੜਤਾਲ ਰਹੇਗੀ ਮੁਕੰਮਲ ਮੁਲਾਜ਼ਮਾਂ ਦੀ?
ਨਹੀਂ ਜੀ ਨਹੀਂ,
ਨਾ ਜਿਹੜਾ ਸੱਤ ਅੱਠ ਨੌ ਨੂੰ ਤੁਸੀਂ ਘੜਾ ਮੁਜ਼ਾਹਰਾ ਕਰ ਰਹੇ ਹੈ, ਉਹਦੇ ਵਿੱਚ ਵੀ ਤਿੰਨ ਤੁਸੀਂ ਤਿੰਨ ਦਿਨ ਹੜਤਾਲ ਵੀ ਕਰਨੀ ਹੈ?
ਨਹੀਂ, ਹੜਤਾਲ ਨਹੀਂ ਕਰਾਂਗੇ ਜੀ, ਉਹ ਉਹ ਡਿਊਟੀ ਟਾਈਮ ਹੀ ਕਰਾਂਗੇ ਅਸੀਂ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੋਪਾਲ ਥਾਪਰ ਜੀ।
ਹਾਂਜੀ।
ਅੱਜ ਦੀ ਜਿਹੜੀ ਸਾਡੀ ਇੱਥੇ ਮੀਟਿੰਗ ਹੋਈ ਹੈ, ਇਸ ਤੋਂ ਪਹਿਲਾਂ ਵੀ ਅਸੀਂ ਪੰਜਾਬ ਸਰਕਾਰ ਨੂੰ ਬਹੁਤ ਸਾਰੇ ਮੰਗ ਪੱਤਰ ਦਿੱਤੇ ਹੈ, ਪਰ ਇਸ ਨਿਕੰਮੀ ਤੇ ਗੁੰਗੀ ਬੋਲੀ ਸਰਕਾਰ ਦੇ ਉੱਤੇ ਕੋਈ ਅਸਰ ਨਹੀਂ ਹੈ। ਇਸ ਕਰਕੇ ਅੱਜ ਅਸੀਂ ਜਿਹੜਾ ਪ੍ਰੋਗਰਾਮ ਬਣਾਇਆ ਆ, ਇਸ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਬਣੂਗਾ ਉਹ ਬਹੁਤ ਸਖਤ ਤੇ ਸਾਰੇ ਪੰਜਾਬ ਦੇ ਵਿੱਚ ਹੀ ਲੜਾਈ ਲੜੀ ਜਾਊਗੀ, ਜਿਸ ਦੀ ਸਾਰੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਊ।
ਤੁਸੀਂ ਦੇਖਿਆ ਮਿਉਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ ਦੇ ਪ੍ਰਧਾਨ ਨੇ ਜੋ ਉਹਨਾਂ ਦੇ ਵੱਲੋਂ ਇਹ ਮੀਟਿੰਗ ਨਗਰ ਕੌਂਸਲ ਦੇ ਮੁਲਾਜ਼ਮਾਂ ਦੇ ਨਾਲ ਜਿਹੜੀ ਹੈ ਕੀਤੀ ਗਈ। ਕਹਿੰਦੇ ਨੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਅਗਰ ਸਰਕਾਰ ਅਣਦੇਖੀ ਕਰ ਰਹੀ ਹੈ ਤਾਂ ਉਸ ਦੇ ਖਿਲਾਫ ਜਿਹੜੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਤਿੱਖਾ ਸੰਘਰਸ਼ ਕਰਨਾ ਪਵੇਗਾ। ਸੱਤ, ਅੱਠ ਅਤੇ ਨੌ ਤਰੀਕ ਨੂੰ ਮਿਉਸਪਲ ਮੁਲਾਜ਼ਮ ਐਕਸ਼ਨ ਕਮੇਟੀ ਪੰਜਾਬ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਘੜਾ ਭੰਨ ਕੇ ਸਰਕਾਰ ਦਾ ਜਿਹੜਾ ਹੈ ਵਿਰੋਧ ਕੀਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨਦੇ ਉਦੋਂ ਤੱਕ ਸਰਕਾਰ ਦਾ ਵਿਰੋਧ ਰਹੇਗਾ। ਉਹਨਾਂ ਦੀ ਮੰਗ ਹੈ ਕਿ ਠੇਕੇਦਾਰੀ ਸਿਸਟਮ ਜਿਹੜੀ ਹੈ ਪੱਕੀ ਖਤਮ ਕੀਤੀ ਜਾਵੇ ਤੇ ਕੱਚੇ ਮੁਲਾਜ਼ਮਾਂ ਨੂੰ ਜਿਹੜਾ ਪੱਕਾ ਕੀਤਾ ਜਾਵੇ। ਹੋਰ ਕਈ ਇਹੋ ਜਿਹੀਆਂ ਉਹਨਾਂ ਦੀਆਂ ਜਾਇਜ਼ ਮੰਗਾਂ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਸੰਘਰਸ਼ ਤੋਂ ਬਾਅਦ ਕਿਆ ਪੰਜਾਬ ਸਰਕਾਰ ਮੁਲਾਜ਼ਮਾਂ ਨੂੰ ਪੱਕਾ ਕਰਦੀ ਹੈ ਜਾਂ ਫਿਰ ਮੁਲਾਜ਼ਮ ਐਕਸ਼ਨ ਕਮੇਟੀ ਦੇ ਜੋ ਪੰਜਾਬ ਦੇ ਪ੍ਰਧਾਨ ਨੇ ਉਹਨਾਂ ਵੱਲੋਂ ਹੋਰ ਸੰਘਰਸ਼ ਕਰਨਾ ਪਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।